ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ। ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਮਹਿਮਾਮਈ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਹੋਏ ਇਹ ਮਹਾ ਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਪ੍ਰਭੂ ਨਾਲ ਕਿਸੇ ਦਾ ਚਿੱਤ ਜੁੜ ਜਾਏ, ਮਨ ਜੁੜ ਜਾਏ, ਉਸ ਮਨੁੱਖ ਦੀ ਹਾਲਤ ਨੂੰ ਬਿਆਨ ਕਰ ਰਹੇ ਨੇ। ਪ੍ਰਭੂ ਨਾਲ ਚਿੱਤ ਜੁੜ ਜਾਏ, ਪ੍ਰਭੂ ਨਾਲ ਮਨ ਜੁੜ ਜਾਏ ਕਿਸੇ ਦਾ, ਉਸ ਮਨੁੱਖ ਦੀ ਹਾਲਤ ਕੀ ਹੁੰਦੀ ਹੈ, ਉਹ ਕਿਸ ਤਰ੍ਹਾਂ ਦਾ ਹੁੰਦਾ ਹੈ, ਕਿਸ ਤਰ੍ਹਾਂ ਦਾ ਆਨੰਦਿਤ ਰਹਿੰਦਾ ਹੈ ਉਹ, ਉਹਦੀ ਯਾਦ ਯਾਦ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ ਜੇ ਇਹ ਅਵਸਥਾ ਬਣ ਜਾਏ। ਪਰ ਇਹ ਕਦੋਂ ਹੁੰਦਾ ਹੈ? ਜਦੋਂ ਇਹ ਸਾਨੂੰ ਗੁਰੂ ਸਮਝ ਦੇਵੇ ਵੀ ਨਾਮ ਤੋਂ ਵੱਡੀ ਚੀਜ਼ ਹੀ ਕੋਈ ਨਹੀਂ, ਨਾਮ ਤੋਂ ਵੱਡਾ ਕਰਮ ਹੀ ਕੋਈ ਨਹੀਂ, ਭਗਤੀ ਤੋਂ ਵੱਡੀ ਦਾਤ ਹੀ ਕੋਈ ਨਹੀਂ, ਕੋਈ ਕਰਮ ਧਰਮ ਨਾਮ ਦੇ ਬਰਾਬਰ ਨਹੀਂ ਹੈ, ਕੋਈ ਵੀ ਨਹੀਂ ਹੈ ਦੁਨੀਆ ਵਿੱਚ। ਕਿੱਡਾ ਹੀ ਦੁਨੀਆ ਵਧਾ ਵਧੀਆ ਕਹੀ ਜਾਏ, ਦੁਨੀਆ ਨਾ ਉਹ ਦੁਨੀਆ ਹੈ, ਮਾਇਆ ਵੀ ਸੰਸਾਰ ਹੈ।
ਦੀਨ ਦੀ ਗੱਲ ਹੈ ਇੱਥੇ। ਗੁਰੂ ਕਹੇ, ਪਰਮੇਸ਼ਰ ਕਹੇ ਵੀ ਹਾਂ ਇਹ ਹੈ ਖਾਲਸਾ, ਮੇਰੋ ਰੂਪ ਹੈ ਖਾਸ, ਇਹ ਮੇਰਾ ਰੂਪ ਹੈ। ਗੁਰੂ ਕਹੇ, ਪਰਮੇਸ਼ਰ ਕਹੇ ਜਾਂ ਜਨ ਕਹੇ, ਤਿੰਨ ਜਨ, ਤਿੰਨਾਂ ਦੀ ਇੱਕੋ ਹੀ ਗੱਲ ਹੁੰਦੀ ਹੈ। ਉਸ ਮਨੁੱਖ ਦਾ ਮਨ ਪ੍ਰਭੂ ਨਾਲ ਜੁੜਦਾ ਹੈ। ਫਿਰ ਉਸ ਮਨੁੱਖ ਦਾ ਚਿੱਤ ਪ੍ਰਭੂ ਨਾਲ, ਭਾਵ ਚੇਤੇ ਵਿੱਚ ਰਹਿੰਦਾ। ਚਿੱਤ ਦਾ ਜੁੜਨਾ ਚੇਤੇ ਵਿੱਚ, ਜਿਵੇਂ ਸਾਡੇ ਮਾਇਆ ਚੇਤੇ ਵਿੱਚ ਹੈ, ਰੂਪ ਜਿਹੜਾ ਮਰਜ਼ੀ ਹੋਵੇ ਸਾਡੇ ਚਿੱਤ ਵਿੱਚ, ਸਾਡਾ ਚਿੱਤ ਮਾਇਆ ਨਾਲ ਲੱਗਿਆ ਹੋਇਆ ਹੈ। ਉਹਨਾਂ ਦਾ ਪ੍ਰਭੂ ਨਾਲ ਲੱਗਿਆ, ਮਾਧੋ ਨਾਲ ਲੱਗਿਆ, ਬਸ ਇੰਨਾ ਕੁ ਫਰਕ ਹੈ, ਹੋਰ ਕੁਝ। ਉਹਨਾਂ ਮਨੁੱਖਾਂ ਦੀ ਅਵਸਥਾ ਨੂੰ ਦੱਸ ਰਹੇ ਨੇ, ਉਹ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦੇ ਕੋਲ ਕੀ ਕੀ ਥੋਕ ਹੁੰਦੇ ਨੇ, ਉਹ ਦੱਸ ਰਹੇ ਨੇ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪਰਤ ਪਾਲੇ। ਔਖੀ ਘੜੀ, ਸਮੇਂ ਦੀ ਇਕਾਈ ਹੈ ਘੜੀ, ਚੌਵੀ ਮਿੰਟ ਦੀ ਹੁੰਦੀ ਹੈ। ਪੁਰਾਤਨ ਸਮੇਂ ਵਿੱਚ ਸਾਢੇ, ਅੱਜ ਦੇ ਸਾਢੇ ਚੌਵੀ ਮਿੰਟ। ਇੱਕ ਘੜੀ ਔਖਾ, ਔਖੀ, ਮੁਸ਼ਕਲ ਜਿਹਨੂੰ ਕਹਿੰਦੇ ਨੇ, ਬਿਪਤਾ ਜਿਹਨੂੰ ਕਹਿੰਦੇ ਨੇ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ। ਸਾਕ ਵੀ ਨਾ ਸਾਥ ਦੇਣ, ਜਿਨ੍ਹਾਂ ਸਾਕਾਂ ਨੂੰ ਬਹੁਤ ਪਾਲਦਾ ਹੈ, ਬਹੁਤ ਕੁਝ ਕਰਦਾ ਜਿਨ੍ਹਾਂ ਨੇ, ਤੇ ਦੁਸ਼ਮਣ ਪਿੱਛੇ ਪੈ ਜਾਣ, ਔਖੀ ਘੜੀ। ਜਾ ਕੋ ਮੁਸ਼ਕਲ ਅਤ ਬਣੇ, ਥੋੜੀ ਨਹੀਂ, ਅਤ, ਸੰਗਤ, ਸੰਗ ਅਤ ਬਹੁਤ ਨੇੜੇ ਹੋ ਗਿਆ, ਸਾਕਤ ਬਹੁਤ ਸਾਕਾਂ ਦੇ ਨੇੜੇ ਰਹਿੰਦਾ, ਬਹੁਤ ਜ਼ਿਆਦਾ।
ਔਖੀ ਘੜੀ ਜਾ ਕੋ ਮੁਸ਼ਕਲ ਅਤ ਬਣੈ, ਬਹੁਤ ਜ਼ਿਆਦਾ ਮੁਸ਼ਕਲ ਹੋਵੇ ਜੀਵਨ ਵਿੱਚ, ਵਿਪਤਾ ਆ ਜਾਏ, ਢੋਈ ਕੋਈ ਨਾ ਦੇ, ਕੋਈ ਵੀ ਨਾ ਦੇਵੇ, ਉਹਨੂੰ ਸਹਾਰਾ ਦੇਣ ਵਾਲਾ ਕੋਈ ਨਾ ਹੋਵੇ। ਲਾਗੂ ਹੋਏ ਦੁਸ਼ਮਨਾਂ ਸਾਕ ਵੀ ਭੱਜ ਖਲੇ, ਸਭੋ ਔਖੀ ਘੜੀ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ। ਜਦੋਂ ਸਾਰੇ ਪਾਸੇ ਦੇ ਆਸਰੇ ਖਤਮ ਹੋ ਜਾਣ, ਵੈਸੇ ਪਰਮਾਤਮਾ ਦੇ ਮਾਰਗ ਤੇ ਤੁਰਦਾ ਹੀ ਉਦੋਂ ਹੈ ਮਨੁੱਖ ਸਾਧ ਸੰਗਤ ਜੀ, ਜਦੋਂ ਇਹਦੇ ਆਸਰੇ ਖਤਮ ਹੋ ਜਾਣ ਸਾਰੇ। ਇਹੀ ਰੋਕਦੇ ਨੇ ਲੋਕ ਕੁਟੰਬ ਸਭ ਹੂੰ ਤੇ ਤੋਰੈ ਤੋ ਆਪਨ ਬੇੜੀ ਆਵੇ। ਚਾਹੇ ਉਹ ਟੁੱਟ ਜਾਣ, ਚਾਹੇ ਤੋੜ ਦੇ, ਚਾਹੇ ਉਹ ਆਪ ਤੋਂ ਪਾਸੇ ਹੋ ਜਾਣ, ਚਾਹੇ ਆਪ ਪਾਸੇ ਹੋ ਜਾਏ। ਸਭੋ ਭਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲਗੈ ਨ ਤਤੀ ਵਾ। ਔਖੀ ਘੜੀ ਨਾ ਦੇਖਣ ਦੇ। ਅਸਲ ਵਿੱਚ ਚਿੱਤ ਆਉਣਾ ਹੈ ਉਹਦਾ, ਚਿੱਤ ਵਿੱਚ ਆ ਜਾਣਾ, ਚਿੱਤ ਉਹਦੇ ਵਿੱਚ ਲੱਗ ਜਾਣਾ। ਬਸ ਆ ਯਾਦ ਦੀ ਬਣ ਜਾਏ, ਮੁਸ਼ਕਲ ਕੋਈ ਨਹੀਂ ਹੁੰਦੀ। ਏਡੀ ਵੱਡੀ ਹੈ ਉਹਦੀ ਯਾਦ। ਉਹ ਯਾਦ ਉਹ ਫਿਰ ਉਹ ਉਸ ਯਾਦ ਵਾਲੇ ਦੇ ਨਾਲ ਹੀ ਜੁੜਿਆ ਰਹਿੰਦਾ ਸਰ। ਜੇ ਦੁਨੀਆ ਦੇ ਵਿੱਚ ਧਨ ਦਾ ਨਸ਼ਾ ਹੈ, ਜੋਬਨ ਦਾ ਨਸ਼ਾ ਹੈ, ਔਖੀ ਘੜੀ। ਜੇ ਦੁਨੀਆ ਵਿੱਚ ਧਨ ਦਾ, ਜੋਬਨ ਦਾ, ਅਹੁਦੇ ਦਾ, ਹੋਰ ਅਨੇਕਾਂ ਤਰ੍ਹਾਂ ਦੇ ਆਪਣਿਆਂ ਦਾ ਨਸ਼ਾ ਹੈ, ਉਸ ਮਨੁੱਖ ਕੋਲ ਵੀ ਇੱਕ ਬਹੁਤ ਵੱਡਾ ਸਰੂਰ ਹੁੰਦਾ ਹੈ, ਜਿਹੜਾ ਹੈ ਵੀ ਸਦੀਵੀ ਹੈ। ਉਹ ਨਾਮ ਦਾ ਹੈ, ਉਹ ਹਮੇਸ਼ਾ ਰਹਿੰਦਾ ਹੈ। ਫਿਰ ਉਸ ਨਾਮ ਦੇ ਕੋਲੋਂ ਉਹ ਹਰ ਚੀਜ਼ ਲੈਂਦਾ ਹੈ, ਉਹ ਉਸ ਅਵਸਥਾ ਵਿੱਚ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਫਿਰ ਉਹਨੂੰ ਔਖ ਨਹੀਂ ਹੁੰਦੀ, ਸੌਖ ਹੋ ਜਾਂਦੀ ਹੈ। ਦੁਹੇਲਾ ਨਹੀਂ ਹੁੰਦਾ, ਉਹ ਸੁਹੇਲਾ ਹੋ ਜਾਂਦਾ ਹੈ। ਦੁਹੇਲਾ ਦੁਖੀ, ਸੁਹੇਲਾ ਸੁਖੀ। ਔਖ ਸੌਖ ਅਰਥ ਉੱਥੇ ਹੀ ਬਣਦੇ ਨੇ ਇਹਨਾਂ ਦੇ। ਜੀਵਨ ਦੇ ਵਿੱਚ ਉਹਦੇ ਔਖ ਵੀ ਔਖ ਨਹੀਂ ਹੁੰਦੀ। ਇਹਦਾ ਇਹ ਭਾਵ ਨਹੀਂ ਔਖ ਨਹੀਂ ਹੁੰਦੀ। ਸਾਡੇ ਸਾਰੇ ਭਗਤ ਜਨ ਜਿਤਨੇ ਵੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠੇ ਨੇ, ਜੀਵਨ ਪੜ੍ਹ ਕੇ ਦੇਖੋ ਕਿੱਡੀ ਕਿੱਡੀ ਔਖ ਆਈ। ਸਾਡੇ ਗੁਰੂ ਸਾਹਿਬਾਨ ਜਦੋਂ ਕਿਲ੍ਹਾ ਛੱਡਣ ਤੋਂ ਲੈ ਕੇ ਘੋੜਾ ਮਿਲਣ ਤੱਕ ਪਾਤਸ਼ਾਹ ਦਾ ਸਫ਼ਰ ਪੜ੍ਹ ਲਓ, ਇਸ ਤੋਂ ਵੱਡੀ ਔਖ ਕਿਤੇ ਵੀ ਨਹੀਂ, ਕਿਸੇ ਦੇ ਜੀਵਨ ਵਿੱਚ ਵੀ ਨਹੀਂ ਹੈ, ਕਿਸੇ ਦੇ ਵਿੱਚ ਵੀ ਨਹੀਂ ਹੈ। ਪਰ ਪਾਤਸ਼ਾਹ ਨੂੰ ਔਖ ਲੱਗੀ ਕਿਤੇ? ਕਿਹਾ ਕਿਤੇ? ਸਭ ਤੋਂ ਮਾਛੀਵਾੜੇ ਦੇ ਜੰਗਲ ਦੇ ਵਿੱਚ ਇਕੱਲੇ ਨੇ। ਉੱਥੇ ਕਹਿੰਦੇ ਨੇ ਯਾਰੜੇ ਦਾ ਸਾਨੂੰ ਸੱਥਰ ਚੰਗਾ ਔਖ ਸੌਖ। ਸਾਡਾ ਤਾਂ ਇਤਿਹਾਸ ਹੀ ਸਾਧ ਸੰਗਤ ਜੀ ਆਨੰਦ ਨਾਲ ਭਰਿਆ ਪਿਆ ਹੈ, ਪਰ ਸਿੱਖ ਕੋਲ ਆਨੰਦ ਨਹੀਂ ਬਣ ਰਿਹਾ। ਇਹ ਕਹਿੰਦਾ ਮੈਂ ਵਾਸੀ ਅਨੰਦਪੁਰ ਦਾ ਹਾਂ, ਕਹਿੰਦਾ ਹੈ ਅਨੰਦਪੁਰ ਨਹੀਂ ਹੋਇਆ, ਆਨੰਦ ਪੂਰਿਆ ਨਹੀਂ ਗਿਆ ਅੰਦਰ। ਅਨੰਦਪੁਰ ਦਾ ਅਰਥ ਕੀਤਾ ਸੀ ਪਾਤਸ਼ਾਹ ਨੇ, ਸਿੱਖਾ ਤੂੰ ਅਨੰਦਪੁਰ ਦਾ ਵਾਸੀ ਹੈ, ਅਸੀਂ ਹੋਰੇ ਕੁਝ ਸਮਝੀ ਗਏ। ਤੂੰ ਅਨੰਦਪੁਰ ਦਾ ਵਾਸੀ ਹੈ, ਤੇਰੇ ਅੰਦਰ ਆਨੰਦ ਭਰਿਆ ਹੋਇਆ, ਪੂਰਿਆ ਹੋਇਆ। ਕੁਝ ਵੀ ਹੋ ਰਿਹਾ ਔਖੀ ਘੜੀ, ਸਾਡਾ ਤਾਂ ਜਰਾ ਤਨ ਦੀ ਪਰਿਵਾਰ ਦੀ ਕੋਈ ਚੀਜ਼ ਮਾੜੀ ਜਿਹੀ ਹੋ ਜਾਏ ਇੱਧਰ ਉੱਧਰ ਐਵੇਂ ਹੀ ਔਖ ਹੋ ਜਾਂਦਾ ਜੀ। ਉੱਥੇ ਦੇਖੋ ਸਭ ਕੁਝ ਖਤਮ, ਪਤਾ ਨਹੀਂ ਕੋਈ ਹੈ ਕਿ ਨਹੀਂ ਰਿਹਾ ਹੋਇਆ, ਪਰ ਪਤਾ ਸਾਰਾ ਸੀ। ਔਖੀ ਘੜੀ ਨਾ ਦੇਖਣ ਦੇਈ ਉਹ ਸਫ਼ਰ, ਉੱਥੇ ਵੀ ਕੋਈ ਫਰਕ ਨਹੀਂ, ਕੋਈ ਜੀਵਨ ਵਿੱਚ ਹਿਲਜੁਲ ਨਹੀਂ ਹੋਈ ਆਪਣੇ ਅੰਦਰ, ਉਹ ਅਵਸਥਾ ਬਣੀ। ਕਹਿੰਦੇ ਕਿਉਂ? ਕਿਉਂਕਿ ਆਪਣਾ ਬਿਰਦ ਸੰਭਾਲੇ। ਜਿਹਨੂੰ ਅਸੀਂ ਯਾਦ ਕਰਦੇ ਹਾਂ ਨਾ, ਚਿੱਤ ਆਵੈ ਉਸ ਪਾਰ ਬ੍ਰਹਮ ਲਗੈ ਨ ਤੱਤੀ ਵਾਉ। ਉਸ ਮੁਸ਼ਕਲ ਵਿੱਚ ਵੀ ਤੱਤੀ ਵਾਉ ਨਹੀਂ ਲੱਗਦੀ। ਉਹ ਕਿਉਂ ਸੌਖ ਬਣੀ ਹੈ? ਇੱਕ ਤਾਂ ਯਾਦ ਉਹਦੀ ਪਰਮਾਤਮਾ ਦੀ, ਇੱਕ ਯਾਦ ਵਾਲੇ ਨਾਲ, ਦੋ ਚੀਜ਼ਾਂ ਨੇ ਗੁਰਬਾਣੀ ਵਿੱਚ। ਇੱਕ ਤਾਂ ਯਾਦ ਉਹਦੀ ਬਣ ਜਾਣੀ, ਇੱਕ ਯਾਦ ਵਾਲਿਆਂ ਦਾ ਸੰਗ ਬਣ ਜਾਣਾ। ਫਿਰ ਇਹ ਨਹੀਂ ਕਿ ਇੱਥੇ ਹੀ ਇੱਥੇ ਹੋਏਗੀ ਇਹ ਸੌਖ, ਦੋਏ ਲੋਕਾਂ ਵਿੱਚ। ਦੋਵੇਂ ਥਾਂ ਰੱਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਔਖੀ ਘੜੀ ਹੀ ਨਹੀਂ ਜੀਵਨ। ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਔਖੀ ਕਿੱਥੇ, ਕਾਰਜ ਪੂਰੇ ਹੋ ਰਹੇ ਨੇ, ਸੌਖਾ ਹੈ। ਕਿਰਪਾ ਸਿੰਧ ਸੇਵ ਸੱਚ ਪਾਈਐ, ਦੋਵੇਂ ਸੁਹੇਲੇ ਲੋਕ।
ਦੋਵੇਂ ਸੁਹੇਲੇ ਸੌਖੇ, ਸੁਹੇਲੇ ਸੁਖ ਸੁਖ ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਆਪਣਾ ਬਿਰਦ ਸੰਭਾਲੇ, ਉਹਦਾ ਬਿਰਦ ਉਹਦਾ ਸੁਭਾਅ ਹੈ ਪਰਮੇਸ਼ਰ ਦਾ। ਕਿਸ ਚੀਜ਼ ਦਾ? ਭਗਤੀ ਨਾਲ ਪਿਆਰ ਕਰਨਾ। ਯਾਦ ਹੈ ਜਿਹੜਾ ਉਹਨੂੰ ਯਾਦ ਕਰਦਾ, ਉਹਦੇ ਨਾਲ ਪਿਆਰ ਕਰਨਾ ਉਹਦਾ ਸੁਭਾਅ ਹੈ। ਉਹ ਪ੍ਰੇਮ ਕਰਦਾ ਹੈ ਭਗਤੀ ਨਾਲ, ਭਾਵਗਤ ਪ੍ਰੇਮ ਨਾਲ। ਜਿਹੜਾ ਉਹਨੂੰ ਪ੍ਰੇਮ ਕਰਦਾ, ਪਿਆਰ ਕਰਦਾ, ਪਿਆਰ ਹੀ ਭਗਤੀ ਹੈ ਨਾ। ਉਹਦਾ ਪਿਆਰ ਹੀ ਬਣਨਾ, ਜਪਣਾ ਇਸੇ ਕਰਕੇ ਉਹਦੇ ਨਾਲ ਪਿਆਰ ਬਣ ਜਾਏ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਦੋਹੇ ਸੋ ਉੱਥੇ ਫਿਰ ਕਿੱਥੇ, ਕਿਉਂਕਿ ਉਹਦਾ ਸੁਭਾਅ ਹੈ ਭਗਤੀ ਨਾਲ ਪਿਆਰ ਕਰਨਾ ਤੇ ਮਨ ਚੋਂ ਵਿਸਰ ਨਹੀਂ ਰਿਹਾ ਉਹ। ਬਾਕੀ ਜੇ ਦੂਜਾ ਪਾਸਾ ਹੈ ਉਹ ਦੁੱਖ ਦੇਗਾ, ਮਹਾ ਦੁੱਖ ਦੇਗਾ, ਦੁੱਖ ਨਹੀਂ ਮਹਾ ਦੁੱਖ, ਫਿਰ ਉੱਥੇ ਔਖਾ ਹੈ। ਰਾਜ ਜੋਬਨ ਬਿਸਰੰਤ ਹਰ ਮਾਇਆ, ਮਹਾ ਦੁੱਖ ਇਹ ਮਹਾਤਾਂਤ ਕਹੈ। ਮਹਾਤ ਵੱਡੇ ਲੋਕ ਉਹ ਕਹਿੰਦੇ ਨੇ ਭਾਈ ਜੇ ਮਾਇਆ ਵਿੱਚ ਹੈ ਆਪਣਾ ਬਿਰਦ ਸੰਭਾਲੇ, ਔਖੀ ਘੜੀ ਨਾ ਦੇਖਣ ਦੇਈ। ਜੇ ਮਾਇਆ ਵਿੱਚ ਹੈ, ਰਾਜ ਵਿੱਚ ਹੈ, ਜੋਬਨ ਵਿੱਚ ਹੈ ਤੇ ਭੁੱਲ ਜਾਏਗਾ। ਮਹਾ ਦੁੱਖ ਥੋੜਾ ਨਹੀਂ, ਮਹਾ ਆਨੰਦ, ਤੁਧ ਚਿਤ ਆਵੈ ਮਹਾ ਆਨੰਦਾ। ਤੇ ਵਿਸਰ ਗਿਆ ਮਹਾ ਦੁੱਖ ਹੈ, ਔਖਾ ਹੈ। ਔਖੀ ਘੜੀ ਜੀਵਨ ਵਿੱਚ ਔਖੀ ਘੜੀ ਹੈ, ਉਹਦਾ ਸੁਭਾਅ ਹੈ ਉੱਥੇ ਤੱਕ ਜਾਣ ਨਹੀਂ ਦਿੰਦਾ। ਹਾਥ ਦੇ ਰਾਖੈ ਆਪਣੇ ਕਾਉ, ਕਿਵੇਂ? ਸਾਸ ਸਾਸ ਪਰਤ ਪਾਲੇ, ਹਰ ਇੱਕ ਸਵਾਸ ਨਾਲ ਉਹਨੂੰ ਆਪਣੀ ਯਾਦ ਦੇ ਦਿੰਦੀ ਹੈ। ਸਾਸ ਸਾਸ ਸਿਮਰੋ ਗੋਬਿੰਦ, ਦੇ ਦਿੰਦਾ ਹੈ, ਕਰਦਾ ਨਹੀਂ, ਉਹਨੂੰ ਦੇ ਦਿੰਦਾ ਹੈ, ਉਹਨੂੰ ਜਨ ਨੂੰ ਦਿੰਦਾ ਹੈ, ਉਹ ਸਾਧੂ ਨੂੰ ਮਿਲਾ ਦਿੰਦਾ ਹੈ। ਪਰਮਾਤਮਾ ਦੀ ਯਾਦ, ਗੁਰੂ ਦੀ ਯਾਦ, ਸਾਧੂ ਦੀ ਯਾਦ, ਜਨ ਦੀ ਯਾਦ, ਤਿੰਨਾਂ ਦੀ ਯਾਦ ਗੁਰਬਾਣੀ ਵਿੱਚ ਕਿਹਾ ਗਿਆ। ਸਤਿਗੁਰੂ ਜੀ ਦਾ ਇੱਕ ਸ਼ਬਦ ਹੈ ਗੁਰੂ ਰਾਮਦਾਸ ਜੀ ਮਹਾਰਾਜ, ਸ਼ਾਇਦ ਭੈਰੋ ਰਾਗ ਵਿੱਚ ਹੈ। ਤੇ ਸਾਧੂ ਹਰ ਮੇਲ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਪਰਮਾਤਮਾ ਨੂੰ ਜਪਣਾ ਕਿਹਾ ਹੈ ਸਾਧ ਸੰਗਤ।
ਇਹ ਸਾਸ ਸਾਸ ਪ੍ਰਤਪਾਲੇ। ਜਿਨ ਜਪਿਆ ਗਤ ਹੋਏ ਹਮਾਰੀ। ਸੁਖ ਪਰਮਾਤਮਾ ਨਿਰੰਕਾਰ ਹੈ, ਅਸੀਂ ਆਕਾਰ ਵਾਲੇ ਹਾਂ। ਆਕਾਰ ਵਾਲਾ ਆਕਾਰ ਵਾਲੇ ਤੱਕ ਜਾ ਸਕਦਾ ਹੈ, ਨਹੀਂ ਜਾ ਸਕਦਾ। ਗੁਰੂ ਹੈ, ਸ਼ਬਦ ਰੂਪ ਹੈ, ਆਕਾਰ ਵੀ ਹੈ, ਨਿਰੰਕਾਰ ਵੀ ਹੈ। ਸੌਖਾ ਉਸ ਤੋਂ ਜ਼ਿਆਦਾ ਨਿਰੰਕਾਰ ਤੋਂ। ਜਨ ਜਮਾ ਹੀ ਸੌਖਾ ਹੈ, ਜਨ ਜਮਾ ਹੀ ਸੌਖਾ ਹੈ। ਇਹ ਸਾਸ ਸਾਸ ਕਿਵੇਂ ਇਹ ਔਖੀ ਘੜੀ ਤੋਂ ਛੁਟਕਾਰਾ ਪਾ ਸਕਦਾ? ਔਖੀ ਘੜੀ ਵਿੱਚ ਸੌਖਾ ਕਿਵੇਂ ਹੁੰਦਾ ਹੈ? ਉੱਥੇ ਫਿਰ ਤੇ ਜਿਨ ਤਿਨ ਜਪਿਆ, ਜਿਨ ਜਪਿਆ ਗਤ ਹੋਏ ਹਮਾਰੀ। ਉਹ ਸਾਧੂ, ਉਹ ਗੁਰਮੁਖ, ਉਹ ਸੰਤ ਜਨ ਮੇਲ। ਜਨ ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਔਖੀ ਘੜੀ ਸੋਕ ਗਮੀ, ਮਿਲ ਸਾਧੂ। ਗੁਰਬਾਣੀ ਵਿੱਚ ਬੇਸ਼ੁਮਾਰ ਜ਼ਿਕਰ ਹੈ, ਗੁਰਮੁਖਾਂ ਨੂੰ ਮਿਲ, ਸਾਧੂ ਨੂੰ ਮਿਲ। ਉਹ ਫਿਰ ਤੈਨੂੰ ਆਪ ਜਪਦੇ ਨੇ, ਕਿਉਂਕਿ ਮਾਘ ਮਜਨ ਸੰਗ ਸਾਧੂ ਹਾਂ, ਧੁਰੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ। ਉੱਥੇ ਹੋਵੇਗਾ ਉਹਨਾਂ ਦੇ ਨਾਲ ਹੋਵੇਗਾ। ਸਾਸ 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 ਉੱਥੇ ਫਿਰ ਉਹ ਦੇਣਗੇ ਸਾਸ ਸਾਸ। ਆਪ ਜਪਦੇ ਨੇ, ਹੋਰਾਂ ਨੂੰ ਜਪਾਉਂਦੇ ਨੇ। ਫਿਰ ਗੁਰੂ ਸਾਹਿਬ ਵੀ ਕਹਿੰਦੇ ਨੇ, ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ। ਪਹਿਲਾਂ ਆਪ ਜਪੇ, ਸਾਸ ਸਾਸ ਅਵਰਾ ਨਾਮ ਜਪਾਏ। ਗੱਲ ਇਹ ਨਾਮ ਦੀ। ਸਤਿਗੁਰੂ ਜੀ ਕਹਿੰਦੇ ਨੇ ਸਾਸ ਸਾਸ ਪ੍ਰਤਪਾਲੇ। ਹੁਣ ਕਿਵੇਂ ਪਾਲਣਾ ਕਰਦਾ? ਸਾਸ ਸਾਸ ਵਿੱਚ ਆਪਣਾ ਆਪ ਦੇ ਦਿੱਤਾ। ਜਿੱਥੇ ਉਹ ਆਪ ਹੈ ਉੱਥੇ ਕਿੱਥੇ ਮੁਸ਼ਕਲ ਹੈ, ਕਿੱਥੇ ਔਖੀ ਘੜੀ ਹੈ। ਲੱਗਦਾ ਹੋਵੇਗਾ ਸੰਸਾਰ ਨੂੰ ਵੀ ਔਖੀ ਘੜੀ ਹੈ, ਲੱਗਦਾ ਹੋਵੇਗਾ ਦਾਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਇੱਕ ਤਾਂ ਇਹ ਚੀਜ਼ ਹੈ, ਆਪਣਾ ਪਰਦਾ ਨਹੀਂ ਰੱਖਦੇ ਉਹ, ਭਾਵੇਂ ਉੱਪਰ ਨੂੰ ਜਾ ਰਹੇ ਨੇ ਭਾਵੇਂ ਔਖ ਵਿੱਚ, ਇਹ ਸਭ ਤੋਂ ਵੱਡੀ ਗੱਲ ਹੈ। ਅਸੀਂ ਸਾਰੀ ਚੀਜ਼ਾਂ ਤੇ ਪਰਦੇ ਪਾਉਂਦੇ ਹਾਂ, ਪਰਦਾ ਪਾਇਆ ਹੀ ਗੰਦੀ ਚੀਜ਼ ਤੇ ਜਾਂਦਾ, ਕਦੇ ਵੀ ਨਹੀਂ, ਕੁਝ ਨਹੀਂ ਰੱਖਦੇ, ਕਿਤੇ ਨਹੀਂ ਰੱਖਦੇ, ਕਿਸੇ ਚੀਜ਼ ਦਾ ਨਹੀਂ ਹੁੰਦਾ, ਉਹਨਾਂ ਦਾ ਨਹੀਂ ਹੁੰਦਾ, ਸਭ ਦੱਸ ਦਿੰਦੇ। ਹਾਂ, ਦੱਸ ਦਿੰਦੇ ਨੇ ਸਾਨੂੰ, ਬੋਲਿਆਂ ਨੂੰ ਸੁਣਦਾ ਨਹੀਂ, ਅਸੀਂ ਬੋਲੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਉਹ ਸਾਸ ਸਾਸ ਫਿਰ ਪਾਲਣਾ ਕਰਦਾ ਹੈ, ਸਾਸ ਸਾਸ ਸਿਮਰਨ ਕਰਦਾ ਹੈ।
ਕਰਦਾ ਹੈ, ਕਰਾਉਂਦਾ ਹੈ, ਅਸੀਂ ਨਹੀਂ ਕਰਦੇ। ਤੇ ਉਹ ਸਿਮਰਨ ਹੀ ਫਿਰ ਸਾਨੂੰ ਇੱਥੇ ਵੀ ਅੱਗੇ ਵੀ ਔਖੀ ਘੜੀ ਤੋਂ ਬਚਾਉਂਦਾ ਹੈ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਸਦਾ ਸੁਖੀ ਸਦਾ ਲੀਜੈ। ਔਖੀ ਘੜੀ ਨਾ ਦੇਖਣ ਦੇਈ, ਸਾਸ ਸਾਸ ਪ੍ਰਤਪਾਲੇ। ਕੰਮ ਹੀ ਇੱਕ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿਹੜਾ ਬਚਾ ਸਕਦਾ ਹੈ, ਬਸ ਉਹ ਹੈ ਰਾਮ ਸਿਮਰ ਰਾਮ ਸਿਮਰ ਏਹਾ ਤੇਰਾ ਕਾਜ ਹੈ। ਫਿਰ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਹੈ ਫਿਰ ਪ੍ਰਭੂ ਦੇ ਨਾਲ ਹੁਣ ਸਾਡਾ ਚਿੱਤ ਲੱਗਿਆ ਹੋਇਆ, ਚਿੱਤ ਚੀਤ ਪ੍ਰਭੂ ਨਾਲ ਹੈ, ਪ੍ਰਭੂ ਦੀ ਯਾਦ। ਚੀਤ ਕੀ ਲੱਗਣਾ, ਇਹੀ ਨਹੀਂ ਪਤਾ ਲੱਗਦਾ ਵੀ ਚਿੱਤ ਪ੍ਰਭੂ ਹੈ ਕਿ ਪ੍ਰਭੂ ਚਿੱਤ ਵਿੱਚ ਹੈ। ਪ੍ਰਭੂ ਵਿੱਚ ਚਿੱਤ ਹੈ, ਜੀ ਮੈਂ ਪੀਓ ਕਿ ਪੀ ਮੈਂ ਜੀਓ, ਪਤਾ ਹੀ ਨਹੀਂ ਲੱਗਦਾ। ਇੱਕ ਮਿੱਕਤਾ ਇਤਨੀ ਕੁ ਹੋ ਜਾਂਦੀ ਹੈ ਵੀ ਇਹੀ ਨਹੀਂ ਪਤਾ ਲੱਗਦਾ ਵੀ ਪ੍ਰਭੂ ਦੇ ਵਿੱਚ ਚਿੱਤ ਹੈ ਸਾਡਾ ਕਿ ਸਾਡੇ ਚਿੱਤ ਵਿੱਚ ਪ੍ਰਭੂ ਹੈ। ਦੱਸੋ ਫਿਰ ਕਿਵੇਂ? ਹੁਣ ਕਿਹੜਾ ਸਾਨੂੰ ਪਤਾ ਲੱਗ ਰਿਹਾ ਵੀ ਮਾਇਆ ਚਿੱਤ ਵਿੱਚ ਹੈ ਕਿ ਚਿੱਤ ਮਾਇਆ ਵਿੱਚ ਹੈ। ਰੋਜ਼ ਆਪਣੇ ਰੋਜ਼ਮਰਰਾ ਦੇ ਜੀਵਨ ਵਿੱਚ ਦੇਖੋ ਆਪਣੇ ਆਪ ਨੂੰ, ਆਪ ਦੇਖੋ, ਕਿਸੇ ਤੋਂ ਕੁਝ ਨਾ ਦਿਖਾਓ, ਕਿਸੇ ਨੂੰ ਕੁਝ ਨਹੀਂ ਪਤਾ, ਆਪ ਦਾ ਆਪ ਪਤਾ ਹੈ ਇਹ ਕਿਵੇਂ ਬਣਦਾ ਹੈ। ਸਤਿਗੁਰੂ ਜੀ ਕਹਿੰਦੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਹੁਣ ਪ੍ਰਭੂ ਨਾਲ ਲੱਗਿਆ ਹੋਇਆ। ਮਨ ਤੇ ਬਿਸਰਤ ਨਾਹੀ ਹਰੀ, ਹੁਣ ਮਨ ਤੋਂ ਨਹੀਂ ਭੁੱਲਦਾ। ਇਹ ਕਿਵੇਂ ਹੋਇਆ? ਇਹ ਸਾਧੂ ਦੇ ਨਾਲ ਹੋਇਆ, ਇਹ ਗੁਰੂ ਦੇ ਨਾਲ ਹੋਇਆ। ਇਹ ਗੁਰੂ ਸਾਧੂ ਤੋਂ ਬਿਨਾਂ ਨਹੀਂ ਬਣਦਾ, ਕੁਝ ਨਹੀਂ ਬਣਦਾ ਹੈ। ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣ ਗਈ, ਬਣਦੀ ਹੈ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਹੁਣ ਚਿੱਤ ਲੱਗਿਆ, ਕਿਉਂ? ਕਿਉਂਕਿ ਆਦ ਅੰਤ ਜਦੋਂ ਤੋਂ ਸਾਡਾ ਸ਼ੁਰੂ ਹੋਇਆ, ਜਦੋਂ ਤੱਕ ਸਾਡਾ ਅੰਤ ਹੋਵੇਗਾ ਸਰੀਰ ਦਾ, ਉਦੋਂ ਤੱਕ ਪ੍ਰਭ ਸਦਾ ਸਹਾਇ, ਉਹ ਸਹਾਈ ਹੈ। ਧੰਨ ਹਮਾਰਾ ਮੀਤ, ਉਹ ਸਾਡਾ ਮਿੱਤਰ ਹੈ। ਅਜੇ ਸਾਡੇ ਮਿੱਤਰ ਹੋਰ ਹੋਰ ਬਹੁਤ ਨੇ। ਹਾਂ, ਸੰਸਾਰ ਵਿੱਚ ਅਸੀਂ ਸਾਰੇ ਸੰਬੰਧ ਨਿਭਾਉਣੇ ਨੇ, ਸਿੱਖਣੇ, ਪਰ ਧੰਨ ਹਮਾਰਾ ਮੀਤ, ਹਰ ਸਾ ਮੀਤ ਨ ਮਿਲਿਓ ਕੋਈ, ਕੋਈ ਵੀ ਨਹੀਂ ਹਰੀ ਵਰਗਾ ਮਿੱਤਰ ਕੋਈ ਨਹੀਂ। ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤਰ ਸਹਾਈ, ਧੰਨ ਹਮਾਰਾ ਮੀਤ। ਕੈਸਾ ਮਿੱਤਰ ਹੈ? ਕਦੋਂ ਮਿੱਤਰ ਬਣਦਾ ਹੈ ਪਰਮੇਸ਼ਰ?
ਜਦੋਂ ਉਹਦਾ ਕਰਿਆ ਹੋਇਆ ਸਾਨੂੰ ਚੰਗਾ ਲੱਗੇ। ਭਗਤੀ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸ਼ਲ ਸਮਾਨਾ। ਜੇ ਮਿੱਤਰ ਸਾਡੇ ਲਈ ਜੋ ਕਰ ਰਿਹਾ ਸੀ ਕਹਿੰਦੇ ਵਧੀਆ ਹੈ, ਨਹੀਂ ਮਿੱਤਰ ਦਾ ਕਰਿਆ ਸਾਨੂੰ ਚੰਗਾ ਲੱਗ ਰਿਹਾ ਤੇ ਉਹ ਨਾ ਸਹਾਈ ਸਾਡਾ ਬਣਦਾ ਹੈ। ਉਸ ਦਾ ਇੱਕ ਹੋਰ ਸੁਭਾਅ ਬੜਾ ਵਧੀਆ ਹੈ ਗੁਰਬਾਣੀ ਵਿੱਚ ਕਿ ਉਹਨੂੰ ਕੋਈ ਨਹੀਂ ਵੀ ਜਪਦਾ ਤਾਂ ਵੀ ਉਹਨੂੰ ਦਿੰਦਾ, ਐਡਾ ਦਿਆਲੂ। ਇੱਥੋਂ ਤੱਕ ਪਾਤਸ਼ਾਹ ਕਹਿੰਦੇ ਨੇ ਆ ਕਿਰਤ ਘਣਾ ਨੂੰ ਪਾਲਦਾ। ਉਹ ਇੰਨਾ ਵੱਡਾ ਹੈ, ਇੰਨਾ ਦਿਆਲੂ ਹੈ। ਇਹ ਵਡਿਆਈ ਹੁੰਦੀ ਹੈ ਵੱਡੀ। ਆਪਾਂ ਤਾਂ ਜਿਹੜਾ ਸਾਨੂੰ ਦਿੰਦਾ ਹੈ ਉਹਦੇ ਜਾਂਦੇ ਆ, ਸਾਡੇ ਆਉਂਦਾ ਉਹਦੇ ਆਉਂਦੇ ਆ, ਬਸ ਇੰਨਾ ਹੀ ਹੁੰਦਾ ਨਾ। ਨਹੀਂ, ਉਹਦਾ ਸੁਭਾਅ ਵੱਖਰਾ ਹੈ, ਬਿਰਦ ਵੱਖਰਾ ਹੈ। ਉਹ ਕਹਿੰਦੇ ਸਦਾ ਹੀ ਸਹਾਈ ਸਹਾਇਤਾ ਕਰਨ ਵਾਲਾ ਹੈ, ਹਮੇਸ਼ਾ ਹੀ। ਇਤਨਾ ਵੱਡਾ ਹੈ ਉਹ ਪਰਮੇਸ਼ਰ, ਕਹਿੰਦੇ ਉਸ ਨਾਲ ਸਾਡਾ ਚਿੱਤ ਲੱਗਿਆ ਹੋਇਆ, ਐਸੇ ਨਾਲ, ਐਸਾ ਮਿੱਤਰ ਹੈ ਉਹ ਸਾਡਾ ਮਿੱਤਰ ਹੈ। ਜਦੋਂ ਉਹ ਮਿੱਤਰ ਬਣ ਜਾਏ ਸਾਰਾ ਹੀ ਕੁਝ ਮਿੱਤਰ ਹੋ ਜਾਂਦਾ ਹੈ। ਜਦੋਂ ਉਹ ਭੁੱਲ ਜਾਏ ਫਿਰ ਸਾਰੇ ਹੀ ਦੁਖਦਾਈ ਹੋ ਜਾਂਦੇ ਨੇ। ਪ੍ਰਭ ਸੁਆਮੀ ਕੰਤ ਵਿਹੋਣੀਆਂ ਮੀਤ ਸੱਜਣ ਸਭ ਜਾਮ, ਧੰਨ ਹਮਾਰਾ ਮੀਤ। ਜਿਤਨੇ ਮਿੱਤਰ ਨੇ, ਜਿਤਨੇ ਸੱਜਣ ਨੇ, ਤੈਨੂੰ ਦੁੱਖ ਦੇਣ ਵਾਲੇ ਬਣ ਜਾਣਗੇ, ਜਮ ਜਮ ਬਣ ਜਾਣਗੇ ਤੇਰੇ ਲਈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਕਹਿੰਦੇ ਹੁਣ ਮੇਰੇ ਮਨ ਵਿੱਚ ਆਨੰਦ ਬਣਿਆ ਰਹਿੰਦਾ ਹੈ। ਕਿਉਂ? ਕਿਉਂਕਿ ਉਸ ਪ੍ਰਭੂ ਦੇ ਚੋਜ ਦੇਖ ਰਹੇ ਹਾਂ, ਕੌਤਕ ਦੇਖ ਰਹੇ ਹਾਂ ਰੋਜ਼। ਉਹਦੇ ਰੋਜ਼ ਰੋਜ਼ ਚੋਜ ਦੇਖ ਕੇ ਮੇਰੇ ਮਨ ਵਿੱਚ ਆਨੰਦ ਬਣਦਾ ਹੈ। ਚੋਜ ਦੇਖ ਕੇ ਉਹਦੇ ਉਹ ਕਰਦਾ ਹੀ ਚੋਜ ਹੈ। ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਵਿੰਦਾ, ਹਰ ਪ੍ਰਭ ਮੇਰਾ ਚੋਜੀ ਜੀਉ ਚਲਤ। ਚੋਜ ਜਾ ਕੇ ਚਲਤ ਨਾ ਜਾਈ ਲਖਣੇ। ਅੱਡਾ ਵੱਡਾ ਉਸਦੇ ਮਨ, ਮੇਰੇ ਮਨ ਵਿੱਚ ਉਸਦੇ ਚੋਜ ਦੇ ਦੇਖ ਕੇ ਪਰਮੇਸ਼ਰ ਦੇ ਬੜਾ ਆਨੰਦ ਬਣਿਆ ਰਹਿੰਦਾ ਹੈ। ਕਿਉਂ? ਕਿਉਂਕਿ ਅਚਰਜ ਦੇਖ ਵਡਾਈ, ਉਹਦੀ ਵਡਿਆਈ ਰੋਜ਼ ਅਲੱਗ ਤਰ੍ਹਾਂ ਦੀ। ਕਿੱਡੀ ਕੁ ਵਡਿਆਈ ਹੈ। ਖਿਨ ਮੈਂ ਰਾਓ ਰੰਕ ਕੋ ਕਰਈ। ਰੋਜ਼ ਹੋ ਰਿਹਾ ਤੁਹਾਡੇ ਸਾਹਮਣੇ, ਰੋਜ਼ ਹੋ ਰਿਹਾ।
ਰਾਓ ਰੰਕ ਕਰ ਡਾਰੈ, ਜਿਹੜੇ ਵੱਡੇ ਵੱਡੇ ਜਿਹੜੇ ਕਹਿੰਦੇ ਸਨ ਅਸੀਂ ਕਦੀ ਰਾਜ ਛੱਡਣਾ ਹੀ ਨਹੀਂ, ਉਹ ਖਿਣ ਵਿੱਚ ਪਾਸੇ ਕਰ। ਅਚਰਜ ਦੇਖ ਬੜਾਈ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾ। ਏਡਾ ਵੱਡਾ ਹੈ, ਵਡਿਆਈ ਉਹਦੀ ਇਸ ਤਰ੍ਹਾਂ ਦਿਖਦੀ ਹੈ। ਇਸੇ ਵਿੱਚ ਹੀ ਖੁਸ਼ ਹੋਈ ਜਾਂਦੇ ਨੇ ਉਹ। ਅਸੀਂ ਕਹਿੰਦੇ ਆ ਆਹ ਹੋ ਗਿਆ, ਉਹ ਹੋ ਗਿਆ, ਦੇਖੋ ਤੁਸੀਂ ਚੋ ਹੋ ਜਾਂਦਾ ਸਾਹਿਬ ਦਾ। ਮਨ ਬਿਲਾਸ ਭਏ ਸਾਹਿਬ, ਉਹਦੀ ਗੱਲਾਂ ਦੇਖ ਦੇਖ ਕੇ ਫਿਰ ਕੀ ਕਰਦਾ ਹੈ ਉਹ ਮਨੁੱਖ? ਕਿੱਥੇ ਨਹੀਂ ਔਖੀ ਘੜੀ ਹੁੰਦੀ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਜੇ ਤਾਂ ਹਰ ਸਿਮਰ ਸਿਮਰ ਸੁੱਖ ਹੁੰਦਾ, ਉਹਦੇ ਦੁੱਖ ਪਾਉਂਦਾ ਹੈ। ਜਿੱਥੇ ਗੁਰਬਾਣੀ ਵਿੱਚ ਸੁੱਖ ਵੀ ਹੈ ਨਾ, ਔਂਕੜ ਸਮੇਤ ਆਉਂਦਾ, ਉਹਦਾ ਅਰਥ ਵੀ ਆਨੰਦ ਹੀ ਹੁੰਦਾ। ਆਨੰਦ ਦਾ ਜੋੜਾ ਨਹੀਂ ਹੈ, ਖੁਸ਼ੀ ਦਾ ਗਮੀ ਜੋੜਾ ਹੈ, ਸੁੱਖ ਦਾ ਦੁੱਖ ਜੋੜਾ ਹੈ। ਨਹੀਂ, ਇੱਥੇ ਆਨੰਦ ਕਰ ਨਾਨਕ, ਸਿਮਰ ਕੇ ਆਨੰਦ ਹੈ, ਗੱਲਾਂ ਨਾਲ ਨਹੀਂ ਆਨੰਦ ਹੁੰਦਾ। ਗੱਲਾਂ ਨਾਲ ਨਹੀਂ। ਭੋਜਨ ਦੀਆਂ ਗੱਲਾਂ ਕਰੀ ਜਾਏ ਭੁੱਖ ਮਿਟ ਜਾਏਗੀ, ਪਾਣੀ ਦੀਆਂ ਗੱਲਾਂ ਕਰੀ ਜਾਏ ਭੁੱਖ ਮਿਟ ਜਾਏਗੀ, ਨਹੀਂ ਮਿਟਣੀ। ਹਾਂ, ਇਹ ਹੈ ਵੀ ਪਾਣੀ ਦੀਆਂ ਗੱਲਾਂ, ਭੋਜਨ ਦੀਆਂ ਗੱਲਾਂ ਕਰਕੇ ਉਧਰ ਨੂੰ ਮਨ ਹੋ ਸਕਦਾ ਹੈ, ਪਰ ਛਕ ਕੇ ਆਨੰਦ ਆਣਾ। ਇਸੇ ਤਰ੍ਹਾਂ ਨਾਮ ਨੂੰ ਵੀ ਛਕਣਾ ਹੈ। ਜਿਹਨੂੰ ਅੰਮ੍ਰਿਤ ਛਕਣਾ ਕਹਿੰਦੇ ਨੇ, ਨਾਮ ਹੀ ਛਕਣਾ ਤਾਂ ਹੈ। ਅੰਮ੍ਰਿਤ ਖਾਣਾ, ਅੰਮ੍ਰਿਤ ਪਹਿਨਣਾ। ਅਜੇ ਤਾਂ ਖਾਣ ਦੀ ਪਹਿਨਦਾ ਵੀ ਅੰਮ੍ਰਿਤ ਹੈ। ਕਮਾਲ ਦੀ ਗੱਲ ਹੈ, ਜਿਹਨੂੰ ਪਹਿਨੇ ਹੀ ਅੰਮ੍ਰਿਤ ਹੈ, ਮਿਰਤ ਕਿੱਥੇ ਆਵੇ ਕਿੱਥੇ? ਆ ਮਿਰਤ ਜਿਹੜਾ ਮਿਰਤੂ ਤੋਂ ਰਹਿਤ ਹੈ। ਪਹਿਣਾ ਪਹਿਨਣਾ ਵੀ ਅੰਮ੍ਰਿਤ, ਖਾਣਾ ਵੀ ਅੰਮ੍ਰਿਤ। ਜੇ ਪਹਿਨਿਆ ਅੰਮ੍ਰਿਤ ਹੈ, ਸਾਡੇ ਕੁਝ ਪਹਿਨਿਆ ਹੋਇਆ ਹੈ, ਸਾਡੇ ਨੇੜੇ ਨੂੰ ਕੋਈ ਆਏਗਾ ਉਹਨੂੰ ਵੀ ਅਸਰ ਹੋਵੇਗਾ ਜੀ। ਜੇ ਅਸੀਂ ਬਿੱਖ ਪਹਿਨਿਆ ਹੋਇਆ ਹੈ, ਬਿੱਖ ਖਾ ਰਹੇ ਹਾਂ, ਫਿਰ ਬਿੱਖ ਦਾ ਵੀ ਅਸਰ ਹੋਏਗਾ। ਪਰ ਸਾਨੂੰ ਬਿੱਖ ਵਧੀਆ ਲੱਗਦੀ ਹੈ ਜੀ, ਮਾਫ ਕਰਨਾ, ਸਹਿ ਲੈਣਾ ਗੱਲ। ਮੀਠੀ ਕਰ ਕਰ ਬਿਖਿਆ ਖਾਏ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕਿਹਦੀ ਹੈ? ਸਾਕਤ ਕੀ ਬਿਧ ਨੈਨੋ ਡੀਠੀ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਫਿਰ ਉਹ ਇੱਜ਼ਤ ਵੀ ਪੂਰਨ ਪੂਰਿਆ ਹੋਇਆ ਜੋ ਹੈ ਨਹੀਂ ਰੱਖਦਾ, ਪਤ ਵੀ ਪੂਰੀ ਰੱਖਦਾ ਹਰ ਥਾਂ ਤੇ। ਸਾਧ ਸੰਗਤ ਜੀ, ਮੈਂ ਕਹਿੰਦਾ ਸਿਮਰਨ ਵਾਲਿਆਂ ਨਾਲ ਸਾਡਾ ਸਾਥ ਬਣ ਜਾਏ ਫੇਰ ਵੀ ਪੈਜ ਰੱਖ ਲੈਂਦਾ। ਉਹ ਤੇ ਐਡੀ ਵੱਡੀ ਗੱਲ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ।